ਭਾਜੀ, ਕੀ ਨਾਮ ਆ?
ਮੇਰਾ ਨਾਮ ਮੁਕੇਸ਼ ਸ਼ਰਮਾ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਭਾਈ ਸਤਾਈ ਵਾਰਡ ਦਾ ਹੀ ਆ, ਇੱਥੇ ਨਾਲ ਹੀ ਘਰ ਆ।
ਠੀਕ ਹੈ, ਦੇਖਿਆ ਜਾਵੇ ਤਾਂ ਕੂੜੇ ਦਾ ਇੱਥੇ ਢੇਰ ਜੋ ਕਿ ਡੰਪ ਇੱਕ ਬਣ ਚੁੱਕਿਆ ਹੈ ਕਾਫੀ ਵੱਡਾ।
ਬਿਲਕੁਲ ਬਿਲਕੁਲ
ਠੀਕ, ਕਿੰਨੀਆਂ ਕੁ ਤੰਗੀ ਪਰੇਸ਼ਾਨੀ ਇਹਦੇ ਨਾਲ?
ਭਾਜੀ, ਬਹੁਤ ਜ਼ਿਆਦਾ ਤੰਗੀ ਹੋ ਰਹੀ ਹੈ ਕਿ ਇੱਕ ਤਾਂ ਦੇਖੋ ਸਵੇਰੇ ਦੇ ਤੇ ਸਾਡਾ ਖਾਲਸਾ ਸਕੂਲ ਨੂੰ ਸਾਡਾ ਰਸਤਾ ਲੱਗਦਾ ਏ, ਤੇ ਰੋਡ ਖਾਲਸਾ ਸਕੂਲ ਨੂੰ ਹੈਗਾ, ਤੇ ਬੱਚੇ ਸਵੇਰੇ ਸ਼ਾਮ ਇੱਥੇ ਜਾਂਦੇ ਆ ਤਾਂ ਉਹਨਾਂ ਨੂੰ ਲੰਘਣ ਲੱਗੇ ਇੱਕ ਤਾਂ ਬਦਬੂ ਜਿਹੜੀ ਹੈਗੀ ਉਹ ਤਾਂ ਹੈਗੀ ਹੈ, ਬਾਕੀ ਤਾਂ ਤੁਸੀਂ ਪਿੱਛੇ ਦੇਖ ਸਕਦੇ ਵਿੱਚ ਸਾਂਢ ਵਗੈਰਾ ਇੱਥੇ ਇੰਨੇ ਇੱਥੇ ਹੈਗੇ ਆ, ਕੋਈ ਸਾਂਢ ਫਸ ਪਵੇ, ਬੱਚੇ ਨੂੰ ਕੋਈ ਸੱਟ ਲੱਗ ਜਾਵੇ ਤਾਂ ਕੌਣ ਜ਼ਿੰਮੇਦਾਰ ਆ ਉਸ ਚੀਜ਼ ਦਾ? ਕਿੰਨੀ ਵਾਰੀ ਅਸੀਂ ਕੰਪਲੇਂਟ ਕਰ ਚੁੱਕੇ ਐਮ ਸੀ ਨੂੰ, ਪ੍ਰਸ਼ਾਸਨ ਨੂੰ ਕੰਪਲੇਂਟ ਕਰ ਚੁੱਕੇ ਹਾਂ, ਪਰ ਇਹਦਾ ਕੋਈ ਵੀ ਪਰਮਾਨੈਂਟ ਸਾਨੂੰ ਸੋਲੂਸ਼ਨ ਨਹੀਂ ਮਿਲ ਰਿਹਾ। ਟੈਂਪਰੇਰੀ ਤੌਰ ਤੇ ਆ ਕੇ ਦੋ ਦਿਨ ਸਫਾਈ ਹੋ ਜਾਂਦੀ, ਮੁੜ ਕੇ ਫੇਰ ਉੱਥੇ ਦਾ ਉੱਥੇ ਹੀ ਡੰਪ ਲੱਗਾ ਹੋਇਆ, ਕੋਈ ਇਹਦਾ ਹੱਲ ਨਹੀਂ ਹੈਗਾ।
ਬੱਚਿਆਂ ਨੂੰ ਕਿੰਨੀ ਕੁ ਤੰਗੀ ਜੇ ਦੇਖਿਆ ਜਾਵੇ ਬਿਮਾਰੀਆਂ ਦਾ, ਇਸ ਜੇਕਰ ਡੇਂਗੂ ਵਗੈਰਾ ਦਾ ਸੀਜ਼ਨ ਹੈ ਤੇ ਨਾਲ ਕਾਫੀ ਬਿਮਾਰੀਆਂ ਵੀ ਫੈਲਦੀਆਂ ਨੇ, ਕਿੰਨੀ ਕੁ ਤੰਗੀ ਇਹਦੇ ਨਾਲ?
ਬਿਲਕੁਲ ਭਾਜੀ, ਬਿਲਕੁਲ। ਹੁਣ ਦੇਖੋ ਅੱਗੇ ਬਰਸਾਤਾਂ ਆਉਣੀਆਂ, ਬਰਸਾਤਾਂ ਦੇ ਵਿੱਚ ਪਾਣੀ ਜਿਹੜਾ ਸਾਰਾ ਉਹ ਡੰਪ ਇਕੱਠਾ ਹੋ ਕੇ ਪਾਣੀ, ਕੂੜੇ ਵਾਲਾ ਪਾਣੀ ਸਾਰਾ ਸੜਕ ਤੇ ਆਉਣਾ ਆ, ਤੇ ਬਿਮਾਰੀ ਦਾ ਘਰ ਹੀ ਹੈ ਜੀ।
ਪ੍ਰਸ਼ਾਸਨ ਵੱਡੇ ਵੱਡੇ ਵਾਅਦੇ ਕਰਦਾ ਕਿ ਸ਼ਹਿਰ ਨੂੰ ਸੁੰਦਰ ਬਣਾਇਆ ਜਾ ਰਿਹਾ ਹੈ, ਕੂੜੇ ਦਾ ਕਿਤੇ ਵੀ ਡੰਪ ਨਹੀਂ ਸਾਡੇ ਵੱਲੋਂ, ਤੇ ਪਰ ਜੇਕਰ ਇੱਥੇ ਦੇਖਿਆ ਜਾਵੇ ਤਾਂ ਕਾਫੀ ਤਗੜਾ ਡੰਪ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਭਾਜੀ ਇਹ ਤਾਂ ਹੁਣ ਦੇਖੋ ਪ੍ਰਸ਼ਾਸਨ ਨੂੰ ਇੱਕ ਵਾਰੀ ਆ ਕੇ ਦੇਖੇ, ਦੇਖਣ ਇੱਥੇ ਕੀ ਹਾਲ ਹੈ, ਬੈਠ ਕੇ ਤਾਂ ਪਤਾ ਲੱਗੂਗਾ ਉਹਨਾਂ ਨੂੰ ਤਾਂ ਹੀ, ਕਿਉਂਕਿ ਗਰਾਊਂਡ ਲੈਵਲ ਤੇ ਉਹ ਆਪ ਆ ਕੇ ਨਹੀਂ ਦੇਖਦੇ ਨਾ, ਉਹਨਾਂ ਦੇ ਵਰਕਰ ਆ ਕੇ ਕੰਮ ਕਰਦੇ ਆ, ਆਪ ਤਾਂ ਉਹ ਬੈਠੇ ਆਪਣੇ ਘਰਾਂ 'ਚ।
ਅੱਜ ਮੁਹੱਲਾ ਵਾਸੀ ਤੁਸੀਂ ਇਕੱਠੇ ਹੋਏ ਹੋ, ਜੇਕਰ ਨਹੀਂ ਹੱਲ ਇਹਦਾ ਹੁੰਦਾ ਤਾਂ ਅਗਲੀ ਕੀ ਕਾਰਵਾਈ ਕਰੋਗੇ?
ਜੀ ਭਾਜੀ ਹੁਣ ਸਾਡੇ ਕੋਲ ਤਾਂ ਇਹੀ ਹੈ, ਅਸੀਂ ਬਥੇਰੀ ਵਾਰੀ ਰਿਕੁਐਸਟ ਕਰਕੇ ਜਾ ਚੁੱਕੇ ਹਾਂ, ਜੇ ਕੋਈ ਹੱਲ ਨਹੀਂ ਹੋਊਗਾ ਤਾਂ ਅਸੀਂ ਹੁਣ ਫੇਰ ਦੁਬਾਰਾ ਤੋਂ ਇੱਕ ਵਾਰੀ ਜਾ ਕੇ ਮਿਲਾਂਗੇ ਤੇ ਗੱਲ ਕਰਾਂਗੇ ਅੱਗੇ ਮਿਨਿਸਟਰ ਸਾਹਿਬ ਨਾਲ ਕਿ ਕੀ ਇਹਦਾ ਹੱਲ ਕੋਈ ਕੀਤਾ ਜਾਵੇ, ਕਿਉਂਕਿ ਇਹ ਬਹੁਤ ਵੱਡੀ ਸਾਡੇ ਲਈ ਪ੍ਰੋਬਲਮ ਕੱਢੀ ਹੋ ਜੀ ਬਣਦੀ ਜਾ ਰਹੀ ਹੈ, ਤੇ ਸਾਨੂੰ ਇਹਦਾ ਸੋਲੂਸ਼ਨ ਜਲਦੀ ਜਲਦੀ ਚਾਹੀਦਾ ਆ।
ਕੀ ਨਾਂ ਜੀ ਤੁਹਾਡਾ?
ਮੇਰਾ ਤੁਲਿਕਾ ਸ਼ਰਮਾ।
ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਰਹੀਮਪੁਰ, ਸਤਾਈ ਨੰਬਰ ਵਾਰਡ।
ਕਿਹੜੇ ਵਾਰਡ 'ਚ? ਇੱਥੇ ਜਿਹੜਾ ਕੂੜੇ ਦਾ ਕੀ ਮਸਲਾ ਹੈ, ਕਿੰਨੀ ਕੁ ਦਿੱਕਤ ਆ ਰਹੀ ਹੈ?
ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ, ਸਾਡੇ ਛੋਟੇ ਛੋਟੇ ਬੱਚੇ ਹੈ, ਉਹਨਾਂ ਨੂੰ ਬਹੁਤ ਦਿੱਕਤ ਆ ਰਹੀ ਹੈ, ਬਿਮਾਰੀਆਂ ਹੋਇਆ ਕਰਦੀਆਂ। ਅਸੀਂ ਮਨਾ ਵੀ ਕਰਦੇ ਆ ਬਟ ਸਿੱਟ ਜਾਂਦੇ ਆ, ਬਹੁਤ ਗੰਦ ਪਾਉਂਦੇ ਪਏ ਆ ਬਹੁਤ ਜ਼ਿਆਦਾ।
ਪ੍ਰਸ਼ਾਸਨ ਨੂੰ ਇਸ ਸੰਬੰਧੀ ਕਿਹਾ ਵੀ ਤੁਸੀਂ?
ਹਾਂਜੀ, ਹਰ ਵਾਰੀ ਕਹਿੰਦੇ ਕੋਈ ਨਹੀਂ ਕਰਵਾ ਦਿੰਦੇ ਆ, ਆਉਂਦੇ ਆ, ਅੱਜ ਆਉਂਦੇ ਆ, ਚਾਰ ਟਰਾਲੀਆਂ ਸ- ਚੱਕ ਲੈਂਦੇ ਆ, ਫਿਰ ਦੋ ਦਿਨ ਬਾਅਦ ਆਉਂਦੇ। ਉਹ ਜਦੋਂ ਚੱਕਦੇ ਉਹਦੇ ਨਾਲ ਸਮੈਲ ਦੇ ਨਾਲ ਤੁਸੀਂ ਅੰਦਰ ਸਰਵਾਈਵ ਵੀ ਨਹੀਂ ਕਰ ਸਕਦੇ ਹੈਗੇ ਹੈ। ਬਹੁਤ ਦਿੱਕਤ ਆਉਂਦੀ ਹੈ। ਹੁਣ ਸਾਡੇ ਬੱਚੇ ਛੋਟੇ ਹੈ, ਉਹ ਸਕੂਲ ਵੀ ਜਾਂਦੇ, ਬਟ ਇੰਨੀ ਗੰਦਗੀ ਹੈ, ਬਹੁਤ ਬੁਰਾ ਹਾਲ ਗਾ।
ਸਕੂਲ ਦੇਖਿਆ ਜਾਵੇ ਤਾਂ ਇਸ ਰੋਡ ਦੇ ਉੱਤੇ ਸਕੂਲ ਵੀ ਦੋ ਤੋਂ ਤਿੰਨ ਨੇ, ਬੱਚਿਆਂ ਨੂੰ ਕਿੰਨੀ ਕੁ ਤੰਗੀ ਹੋਣੀ ਕਿਉਂਕਿ ਜਾਨਵਰ
ਹਾਂਜੀ, ਬਹੁਤ ਜ਼ਿਆਦਾ ਤੰਗੀ ਹੋ ਰਹੀ ਹੈ। ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਇਸ ਟਾਈਮ ਜੇ ਦੇਖਿਆ ਜਾਵੇ ਤਾਂ ਕੂੜੇ ਦੇ ਉੱਪਰ ਜਾਨਵਰ ਵਗੈਰਾ ਕਾਫੀ ਨੇ ਜਿਨ੍ਹਾਂ ਨਾਲ ਬੱਚਿਆਂ ਨੂੰ ਵੀ ਦਿੱਕਤ ਆਉਂਦੀ ਹੈ।
ਹਾਂਜੀ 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 ਹਾਂਜੀ
ਕੂੜੇ ਕਰਕੇ ਇੱਕ ਲੜਕੇ ਦਾ ਐਕਸੀਡੈਂਟ ਹੋ ਗਿਆ ਜੀ।
ਹਾਂਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਕਿ ਪ੍ਰੋਪਰ ਸਫਾਈ ਹੋਵੇ। ਅਗਰ ਬਾਰਿਸ਼ ਕੁਛ ਵੀ ਹੁੰਦਾ ਹੈ, ਉਹ ਸਾਰੇ ਕੂੜਾ ਘਰ ਦੇ ਮੂਹਰੇ ਇਕੱਠਾ ਹੋ ਜਾਂਦਾ ਗਾ, ਔਰ ਇੰਨੀ ਸਮੈਲ ਔਰ ਇੰਨੀ ਗੰਦਗੀ, ਗੰਦੀ ਬਦਬੂ ਆਉਂਦੀ, ਕੋਈ ਬੰਦ ਕੀਤਾ ਜਾਵੇ, ਸਾਡਾ ਤਾਂ ਇਹੀ ਹੈਗੀ।
ਕਿੰਨੀ ਕੁ ਤੰਗੀ ਹੈ ਕਿਉਂਕਿ ਕੋਲੇ ਮੱਛੀ ਮਾਰਕੀਟ ਹੈ ਕੋਲੇ।
ਬਹੁਤ ਜ਼ਿਆਦਾ। ਅਗਰ ਕੋਈ ਮਿਨਿਸਟਰ, ਕੋਈ ਕੋਈ ਵੀ ਪਰਸਨ ਇੱਦਾਂ ਦਾ ਹੈ, ਉਹ ਘੰਟਾ ਘੰਟਾ ਕਿ ਅੱਧਾ ਘੰਟਾ ਵੀ ਨਹੀਂ ਇੱਥੇ ਸਰਵਾਈਵ ਕਰ ਸਕਦਾ, ਇੱਥੇ ਰਹਿ ਨਹੀਂ ਸਕਦਾ ਹੈਗਾ।
ਇਸ ਸੰਬੰਧੀ ਆਪਣੇ ਐਮਸੀ ਨੂੰ ਮਿਲੇ ਸੀਗੇ ਜਾਂ ਉਹ ਆਏ ਸੀਗੇ ਤੁਹਾਡੇ?
ਮੇਨ ਹਾਂਜੀ ਹਾਂਜੀ ਹਾਂਜੀ, ਉਹੀ ਮੇਨ ਹੈ ਕਿ ਬਸ ਚਾਰ ਟਰਾਲੀਆਂ ਪੰਜ ਚੱਕ ਲੈਣੀਆਂ ਕਿ ਉਸ ਤੋਂ ਬਾਅਦ ਨਹੀਂ ਚੱਕਦੇ ਹੈਗੇ ਹੈ।